ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਵੋਟਰ ਨੂੰ ਲੈ ਕੇ। ਵੋਟਰਾਂ ਨੂੰ ਜਿਹੜਾ ਸਰਕਾਰਾਂ ਵੱਲੋਂ ਕਹਿ ਲਈਏ ਜਾਂ ਚੋਣ ਕਮਿਸ਼ਨ ਜਿਹੜਾ ਹੈਗਾ, ਇਲੈਕਸ਼ਨ ਚੋਣ ਕਮਿਸ਼ਨ ਵੱਲੋਂ ਜਾਗਰੂਕ ਕਰਨ ਦਾ ਇਸ ਵਾਰੀ ਇੱਕ ਅਨੋਖਾ ਤਰੀਕਾ ਜਿਹੜਾ ਲੱਭਿਆ ਗਿਆ। ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਤਸਵੀਰਾਂ ਦੇਖ ਸਕਦੇ ਹੋ। ਤਸਵੀਰਾਂ ਹੈਗੀਆਂ ਜਿਹੜਾ ਪਠਾਨਕੋਟ ਦਾ ਮਲਕਪੁਰ ਚੌਂਕ ਹੈਗਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਇੱਥੇ ਇੱਕ ਕਾਫੀ ਵੱਡੇ ਵੱਡੇ ਜਿਹੜੇ ਬੋਰਡ ਲਗਾਏ ਗਏ ਨੇ। ਬੋਰਡ ਦੇਖੋ ਤੁਸੀਂ ਕਿੰਨੇ ਵਧੀਆ ਹੈਗੇ ਨੇ। ਇਹਦੇ ਵਿੱਚ ਜਿਹੜੇ ਵੋਟਰਾਂ ਨੂੰ ਇਹ ਮਤਲਬ ਕਹਿ ਸਕਦੇ ਆ ਵੋਟਰਾਂ ਨੂੰ ਜਾਗਰੂਕ ਕਰ ਰਹੇ ਨੇ। ਲੋਕ ਸਭਾ ਚੋਣਾਂ 24 ਨੂੰ ਲੈ ਕੇ ਲਿਖਿਆ "ਸਾਡਾ ਵੋਟ ਸਾਡਾ ਅਧਿਕਾਰ"। ਤੇ ਇਹ ਜਿਹੜਾ ਚੌਂਕ ਹੈਗਾ, ਦੱਸਦੀ ਇਸ ਚੌਂਕ ਦੇ ਵਿੱਚ ਜਿਹੜਾ ਚਾਰ ਰਸਤੇ ਹੈਗੇ ਨੇ, ਚਾਹੇ ਕਿਸੇ ਨੇ ਜਲੰਧਰ ਨੂੰ ਦਿੱਲੀ ਨੂੰ ਜਾਣਾ ਹੋਏ, ਚਾਹੇ ਹਿਮਾਚਲ ਨੂੰ ਜਾਣਾ ਹੋਏ, ਚਾਹੇ J&K ਨੂੰ ਜਾਣਾ ਹੋਏ, ਦੂਸਰੇ ਪਾਸੇ ਦਿਖਾਵਾਂਗੇ ਅੰਮ੍ਰਿਤਸਰ ਨੂੰ ਜਾਣਾ ਹੋਏ, ਇਹ ਮਤਲਬ ਹਰ ਜਗ੍ਹਾ ਜਿਹੜਾ ਲੱਗਦਾ ਕਿ ਇਹ ਸਾਰੇ ਚੁਰਾਹਾ ਜਿਹੜਾ ਸਾਰੇ ਪਾਸੇ ਨੂੰ ਲੱਗਦਾ ਤੇ ਇੱਥੋਂ ਜਿਹੜਾ ਵੀ ਕੋਈ ਲੰਘ ਕੇ ਗੁਜ਼ਰਦਾ ਤਾਂ ਇਹਦੇ ਵੱਲ ਨਜ਼ਰ ਜ਼ਰੂਰ ਪੈਂਦੀ ਹੈ ਬੋਰਡਾਂ ਵੱਲ। ਤੁਸੀਂ ਦੇਖ ਸਕਦੇ ਹੋ ਬੋਰਡ ਕਿੰਨੇ ਜਿਹੜੇ ਆਕਰਸ਼ਿਤ ਕਰ ਰਹੇ ਨੇ, ਲੋਕਾਂ ਨੂੰ ਆਕਰਸ਼ਣ ਕਰ ਰਹੇ ਨੇ ਤੇ ਇੱਕ ਮੈਸੇਜ ਦੇ ਰਹੇ ਨੇ ਕਿ ਵੋਟ ਪਾਉਣਾ ਸਾਡੇ ਲਈ ਕਿੰਨਾ ਕੀ ਜ਼ਰੂਰੀ ਹੈ। ਕੁਝ ਲੋਕ ਜਿਹੜੇ ਸਮਾਜ ਸੇਵਕ ਹੈਗੇ ਨੇ, ਉਹ ਵੀ ਸਾਡੇ ਨਾਲ ਜੁੜ ਚੁੱਕੇ ਨੇ। ਉਹਨਾਂ ਨਾਲ ਗੱਲ ਕਰਾਂਗੇ ਕਿ ਉਹ ਕੀ ਮੈਸੇਜ ਦੇਣਾ ਚਾਹੁੰਦੇ, ਕਿੰਨਾ ਕੁ ਵਧੀਆ ਉਪਰਾਲਾ ਹੈਗਾ ਸਰਕਾਰਾਂ ਦਾ। ਜੀ, ਕੀ ਨਾਂ ਜੀ ਆਪਣਾ?
ਨਮਸਕਾਰ ਜੀ, ਮੇਰਾ ਨਾਮ ਹਰੀਸ਼ ਕੁਮਾਰ ਗੋਰਖਾ ਜੀ।
ਗੋਰਖਾ ਜੀ, ਤੁਸੀਂ ਦੇਖਿਆ ਕਿ ਇਹ ਮਲਕਪੁਰ ਚੌਂਕ ਹੈਗਾ, ਜਿਹਨੂੰ ਰਸਤੇ ਕਹਿ ਸਕਦੇ ਹਾਂ, ਚਾਹੇ ਅੰਮ੍ਰਿਤਸਰ ਜਾਣਾ ਹੋਏ, ਚਾਹੇ ਦਿੱਲੀ ਜਾਣਾ ਹੋਏ, ਚਾਹੇ ਹਿਮਾਚਲ ਜਾਣਾ ਹੋਏ, ਚਾਹੇ ਜੰਮੂ ਕਸ਼ਮੀਰ ਨੂੰ ਜਾਣਾ ਹੋਏ, ਇੱਥੇ ਬੋਰਡ ਲੱਗੇ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇੱਕ ਵੋਟਰਾਂ ਨੂੰ ਜਾਗਰੂਕ ਕਰਨ ਦੇ ਲਈ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਇਲੈਕਸ਼ਨ ਕਮਿਸ਼ਨਰ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹ ਚੁਰਾਹਾ ਜਿਹੜਾ ਤੁਸੀਂ ਸਹੀ ਗੱਲ ਕੀਤੀ ਹੈ ਕਿ ਦਿੱਲੀ, ਜੰਮੂ, ਸਾਰੇ ਹੀ ਜੰਮੂ, ਅੰਮ੍ਰਿਤਸਰ ਜਾਣ ਲਈ ਸਾਰੇ ਲੋਕੀ ਇੱਥੋਂ ਜਾਂਦੇ ਆ। ਜਦੋਂ ਇੱਕ ਬੰਦਾ ਦੇਖਦਾ ਹੈ ਕਿ ਇੰਨੇ ਬੋਰਡ ਲੱਗੇ ਆ, ਇੰਨਾ ਕੁਛ ਹੋਇਆ, ਉਹ ਵੀ ਜਾਗਰੂਕ ਹੁੰਦੇ ਆ ਸਾਰੇ ਲੋਕੀ। ਤੇ ਵੋਟ ਆਪਣਾ ਅਧਿਕਾਰ ਜਿਹੜਾ ਉਹ ਸਾਰਿਆਂ ਨੂੰ ਕਰਨਾ ਚਾਹੀਦਾ, ਆਪਣਾ ਅਧਿਕਾਰ ਵੋਟ ਪਾਣੀ ਚਾਹੀਦੀ ਹੈ ਜੀ। ਤੇ ਇਹ ਬਹੁਤ ਵਧੀਆ ਉਪਰਾਲਾ ਮੈਂ ਕਹਿੰਦਾ ਇਲੈਕਸ਼ਨ ਕਮਿਸ਼ਨਰ ਦਾ, ਜਿਹੜੇ ਇਹਨਾਂ ਨੇ ਜਗ੍ਹਾ ਜਗ੍ਹਾ ਬੋਰਡ ਲਾਏ ਆ। ਇਹ ਇਹੋ ਜਿਹਾ ਚੌਂਕ ਹੈ ਤੇ ਸਾਰੇ ਲੋਕਾਂ ਨੇ ਲੰਘਣਾ ਤੇ ਉਹਨਾਂ 'ਚ ਵੀ ਮਨ 'ਚ ਹੁੰਦਾ ਕਿ ਯਾਰ ਅਸੀਂ ਆਪਣੀ ਵੋਟ ਪਾਈਏ, ਆਪਣਾ ਅਧਿਕਾਰ ਜਿਹੜਾ ਉਹ ਆਪਣਾ ਜ਼ਰੂਰ ਦੱਸੀਏ, 1 ਜੂਨ ਨੂੰ ਵੋਟ ਪਾਈਏ।
ਜੀ ਬਿਲਕੁਲ, ਹੋਰ ਵੀ ਸਾਡੇ ਨਾਲ ਸਮਾਜ ਸੇਵੀ ਬੰਦੇ ਹੈਗੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਜੀ ਸਰ, ਕੀ ਨਾਂ ਜੀ ਆਪਣਾ?
ਜੀ, ਮੇਰਾ ਨਾਮ ਰੋਹਿਤ ਕੁਮਾਰ ਹੈ ਜੀ।
ਰੋਹਿਤ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਬੋਰਡ ਲੱਗੇ ਨੇ, ਕਿਆ ਵਾਕਿਆ ਲੋਕੀ ਇਹਦੇ ਨਾਲ ਜਾਗਰੂਕ ਹੋ ਰਹੇ ਨੇ?
ਜੀ ਬਿਲਕੁਲ, ਉਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਬਹੁਤ ਹੀ ਵੱਡਾ ਉਪਰਾਲਾ ਹੈ, ਕਿਉਂਕਿ ਜਿੱਦਾਂ ਭਾਈ ਨੇ ਵੀ ਦੱਸਿਆ ਕਿ ਇੱਕ ਮੇਨ ਚੌਰਾਹਾ ਹੈ ਜਿੱਥੋਂ ਜੰਮੂ ਨੂੰ, ਹਿਮਾਚਲ ਨੂੰ, ਅੰਮ੍ਰਿਤਸਰ ਨੂੰ, ਦਿੱਲੀ ਨੂੰ ਵੱਖ-ਵੱਖ ਜਗ੍ਹਾ ਤੋਂ ਗੱਡੀਆਂ ਆਉਂਦੀਆਂ ਨੇ। ਉਹ ਜਦੋਂ ਦੇਖਦੇ ਆ ਔਰ ਜਿਹੜਾ ਸਰਕਾਰ, ਉਹ ਲੋਕੀ ਜਾਗਰੂਕ ਹੋ ਰਹੇ ਇਹਦੇ ਨਾਲ ਕਿ ਯਾਰ ਨਹੀਂ, ਆਪਣਾ ਜਿਹੜਾ ਸਾਨੂੰ ਸੰਵਿਧਾਨ ਨੇ ਅਧਿਕਾਰ ਦਿੱਤਾ ਹੈ ਵੋਟ ਪਾਉਣ ਦਾ, ਉਹਨੂੰ ਅਸੀਂ ਜਾ ਕੇ ਜ਼ਰੂਰ ਇਸਤੇਮਾਲ ਕਰੀਏ ਆਪਣੇ ਅਧਿਕਾਰ ਨੂੰ। ਔਰ ਮੇਰੀ ਵੀ ਇਹ ਅਪੀਲ ਹੈ ਸਾਰੇ ਇਲਾਕਾ ਨਿਵਾਸੀਆਂ ਨੂੰ, 1 ਜੂਨ ਨੂੰ ਵੋਟ ਪਾਉਣ ਜ਼ਰੂਰ ਜਾਓ, ਚਾਹੇ ਜਿਹੜੀ ਮਰਜ਼ੀ ਪਾਰਟੀ ਨੂੰ ਪਾਓ, ਪਰ ਜਾਓ ਜ਼ਰੂਰ।
ਪਿੰਡਾਂ ਦੇ ਵਿੱਚ ਕੁਝ ਲੋਕ ਇਦਾਂ ਦੇ ਵੀ ਹੁੰਦੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੁੰਦਾ, ਹੈ ਨਾ, ਵੋਟਾਂ ਦੇ ਪ੍ਰਤੀ ਜਾਗਰੂਕ ਨਹੀਂ ਹੋ ਸਕਦੇ। ਕੀ ਇਹ ਲੱਗਦਾ ਕਿ ਵੋਟ ਦੇ ਕੇ ਉਹ ਵੀ ਜਿਹੜੇ ਜਾਗਰੂਕ ਹੋ ਰਹੇ?
ਜੀ, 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 ਬਿਲਕੁਲ। ਹਰ ਕੋਈ ਇੱਕ ਬੰਦਾ ਜਿਹੜਾ ਇੱਥੋਂ ਲੰਘ ਰਿਹਾ, ਉਹ ਜਾਗਰੂਕ ਹੋ ਰਿਹਾ ਆ। ਔਰ ਅੱਜ ਕੱਲ੍ਹ ਤੇ ਜਿਹੜਾ ਨੈਟ ਆ, ਇੰਟਰਨੈਟ ਆ, ਉਹ ਪਿੰਡਾਂ 'ਚ ਵੀ ਪਹੁੰਚ ਗਿਆ ਤੇ ਸੋਸ਼ਲ ਮੀਡੀਆ ਦੇ ਥਰੂ ਵੀ ਲੋਕੀ ਕਾਫੀ ਜਾਗਰੂਕ ਹੋ ਰਹੇ ਆ। ਪਰ ਫਿਰ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਬੜਾ ਵੱਡਾ ਉਪਰਾਲਾ ਕਿ ਜਿਹੜੇ ਹਰ ਰੋਡ, ਹਰ ਚੌਰਾਹੇ ਦੇ ਉੱਤੇ ਉਹਨਾਂ ਨੇ ਇਦਾਂ ਦੇ ਜਿਹੜੇ ਆ ਕਿ ਨਿਸ਼ਾਨ ਲਗਾਏ ਹੋਏ ਆ ਤਾਂ ਕਿ ਲੋਕੀ ਵੱਧ ਤੋਂ ਵੱਧ ਜਾਗਰੂਕ ਹੋਣ ਔਰ ਵੋਟ ਪਾਉਣ।
ਬਿਲਕੁਲ, ਬਿਲਕੁਲ, ਤੁਸੀਂ ਸੁਣਿਆ ਵੀ ਲੋਕਾਂ ਦਾ ਕੀ ਕਹਿਣਾ, ਜਿਹੜੇ ਸਮਾਜ ਸੇਵਕ ਹੈਗੇ ਨੇ। ਤੁਹਾਨੂੰ ਇੱਕ ਵਾਰੀ ਤਸਵੀਰਾਂ ਦੁਬਾਰਾ ਦਿਖਾਵਾਂਗੇ, ਕਿਉਂਕਿ ਤਸਵੀਰਾਂ ਹੀ ਇੱਕ ਇਸ ਤਰ੍ਹਾਂ ਦੀਆਂ ਹੈਗੀਆਂ ਜਿਹੜੀ ਮਨਮੋਹਕ ਹੈਗੀਆਂ, ਲੋਕਾਂ ਨੂੰ ਵਾਕਿਆ ਜਾਗਰੂਕ ਕਰ ਰਹੀਆਂ ਕਿ ਵੋਟ ਸਾਡਾ ਅਧਿਕਾਰ ਹੈ, ਵੋਟ ਸਾਨੂੰ ਪਾਉਣਾ ਚਾਹੀਦਾ। ਸਾਡੀ ਵੀ ਲੋਕਾਂ ਨੂੰ ਅਪੀਲ ਹੈ, Pathankot Media ਵੱਲੋਂ ਵੀ ਅਪੀਲ ਹੈ ਕਿ ਆਪਣਾ ਵੋਟ ਜਿਹੜਾ ਜ਼ਰੂਰ ਪਾਓ, ਚਾਹੇ ਕਿਸੇ ਵੀ ਪਾਰਟੀ ਨੂੰ ਪਾਓ। ਦੋਸਤੋ, ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media.